Two one take angle.
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਫਰੀਦਕੋਟ ਪੁਲਿਸ ਦੇ ਨਾਲ ਜੁੜੀ ਹੋਈ ਹੈ। ਫਰੀਦਕੋਟ ਪੁਲਿਸ ਨੇ ਹਥਿਆਰਾਂ ਵਾਲਾ ਮਾਮਲਾ ਸਿਰਫ ਪੰਜ ਦਿਨਾਂ ਦੇ ਵਿੱਚ ਹੀ ਸੁਲਝਾ ਲਿਆ ਤੇ ਤਿੰਨ ਜਿਹੜੇ ਹਥਿਆਰ ਸਪਲਾਈ ਕਰਨ ਵਾਲੇ ਮੁਲਜ਼ਮ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਸੀਸੀਟੀਵੀ ਵਾਇਰਲ ਹੁੰਦਾ ਹੈ, ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਜਦੋਂ ਇਹਨਾਂ ਦੇ ਵੱਲੋਂ ਇਹ ਹਥਿਆਰਾਂ ਵਾਲਾ ਬੈਗ ਸੁੱਟਿਆ ਜਾਂਦਾ, ਉਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਗਏ ਸਨ। ਉਦੋਂ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਤੇ ਪੁਲਿਸ ਦੇ ਡਰ ਤੇ ਮਗਰੋਂ ਇਹ ਉੱਥੋਂ ਆਪਣਾ ਬੈਗ ਛੱਡ ਕੇ ਫਰਾਰ ਹੋ ਗਏ ਸਨ ਤੇ ਜਦੋਂ ਬੈਗ ਦੀ ਤਲਾਸ਼ੀ ਲਈ ਗਈ ਤਾਂ ਬੈਗ ਦੇ ਵਿੱਚ ਪੰਜ ਰਿਵਾਲਵਰ ਸਨ ਤੇ ਪੰਜ ਮੈਗਜ਼ੀਨ ਸਨ ਜਿਹੜੇ ਭਰੇ ਹੋਏ ਸਨ ਤੇ ਦੋ ਮੈਗਜ਼ੀਨ ਹੋਰ ਸਨ ਜੋ ਖਾਲੀ ਸਨ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੁਹਿੰਮ ਛੇੜੀ ਗਈ, ਇਹਨਾਂ ਨੂੰ ਜਲਦ ਕਾਬੂ ਕਰਨ ਦਾ ਜਿਹੜਾ ਦਾਅਵਾ ਠੋਕਿਆ ਗਿਆ ਸੀ ਤੇ ਉਹ ਮਹਿਜ਼ ਪੰਜ ਦਿਨਾਂ ਦੇ ਵਿੱਚ ਹੀ ਇਹ ਸੁਲਝਾ ਲਿਆ ਗਿਆ। ਇੱਕ ਸੀਸੀਟੀਵੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਸੀਂ ਵੇਖ ਰਹੇ ਹੋਵੋਗੇ ਆਪਣੀ ਸਕਰੀਨ ਦੇ ਉੱਤੇ ਕਿ ਜਿਹੜੇ ਇਹ ਮੁਲਜ਼ਮ ਸਨ, ਉਦੋਂ ਇਹ ਆਪਣਾ ਬੈਗ ਸੁੱਟ ਕੇ ਭੱਜ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਦੇ ਪਿੱਛੇ ਪੁਲਿਸ ਪੈ ਜਾਂਦੀ ਹੈ ਤੇ ਪੁਲਿਸ ਉਸ ਤੋਂ ਬਾਅਦ ਜਿਹੜੇ ਸੀਸੀਟੀਵੀ ਹੁੰਦੇ ਨੇ ਉਹਨਾਂ ਨੂੰ ਖੰਗਾਲਦੀ ਹੈ, ਇਹਨਾਂ ਦੀ ਪਛਾਣ ਕਰਦੀ ਹੈ। ਹਾਲਾਂਕਿ ਅਜੇ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਹਥਿਆਰ ਲਿਆ ਕੇ ਸਪਲਾਈ ਕਰਦੇ ਸਨ ਪੰਜਾਬ ਦੇ ਵਿੱਚ ਤੇ ਇਹ ਜਿਹੜੇ ਪੰਜ ਹਥਿਆਰ ਸਨ, ਇਹ ਵੀ ਪੰਜਾਬ ਦੇ ਵਿੱਚ ਇਹਨਾਂ ਦੇ ਵੱਲੋਂ ਸਪਲਾਈ ਕੀਤੇ ਜਾਣੇ ਸਨ ਤੇ ਮਹਿੰਗੇ ਭਾਅ ਦੇ ਉੱਤੇ ਇਹ ਹਥਿਆਰ ਸਪਲਾਈ ਕਰਦੇ ਸਨ। ਤੇ ਜਿਹੜੇ ਮੁਲਜ਼ਮ ਕਾਬੂ ਕੀਤੇ ਗਏ ਨੇ, ਇਹਨਾਂ ਦੇ ਵਿੱਚੋਂ ਇੱਕ ਮੁਲਜ਼ਮ ਦੇ ਉੱਤੇ ਤਾਂ ਡੇਢ ਦਰਜਨ ਤੋਂ ਵੱਧ ਮਾਮਲੇ ਦਰਜ ਨੇ ਤੇ ਹੋਰ ਜਿਹੜੇ ਦੋ ਵਿਅਕਤੀ ਨੇ, ਦੋ ਮੁਲਜ਼ਮ ਨੇ, ਉਹਨਾਂ ਦੇ ਉੱਤੇ ਵੀ ਕਿਸੇ ਦੇ ਉੱਤੇ ਹਥਿਆਰਾਂ ਨੂੰ ਲੈ ਕੇ ਮਾਮਲਾ ਦਰਜ ਹੈ ਤੇ ਕਿਸੇ ਦੇ ਉੱਤੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਜਿਹੜਾ ਇਹ ਕਾਲਾ ਕਾਰੋਬਾਰ ਸੀ, ਇਹ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਸੀ, ਪਰ ਇਸ ਵਾਰ ਜਦੋਂ ਇਹ ਪੁਲਿਸ ਦੇ ਅੜਿੱਕੇ ਆਏ ਆ, ਉਸ ਤੋਂ ਬਾਅਦ ਪਤਾ ਲੱਗਿਆ ਕਿ ਮੱਧ ਪ੍ਰਦੇਸ਼ ਤੋਂ ਇਹ ਸਪਲਾਈ ਹੋ ਰਿਹਾ ਸੀ। ਸਾਰੇ ਹਥਿਆਰ ਸਨ ਜੋ ਇੰਡੀਅਨ ਮੇਡ ਬਣੇ ਹੋਏ ਨੇ, ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਨੇ, ਕਿਸੇ ਫੈਕਟਰੀ ਦੇ ਵਿੱਚ ਇਹ ਨਹੀਂ ਬਣ ਰਹੇ ਸਨ, ਭਾਵ ਕੋਈ ਲੀਗਲ ਅਥਾਰਟੀ ਦੇ ਨਾਲ ਉਹ ਫੈਕਟਰੀ ਨਹੀਂ ਹੈ ਜਿੱਥੇ ਇਹ ਹਥਿਆਰ ਬਣਾਏ ਜਾ ਰਹੇ ਸਨ। ਤੇ ਹੁਣ ਪੁਲਿਸ ਦਾ ਜਿਹੜਾ ਅਗਲਾ ਕਦਮ ਹੈ, ਉਹ ਹੈਗਾ ਜਿਨ੍ਹਾਂ ਦੇ ਵੱਲੋਂ ਹਥਿਆਰ ਬਣਾਏ ਜਾ ਰਹੇ ਨੇ ਉਹਨਾਂ ਨੂੰ ਨੱਪਣਾ। ਹਾਲਾਂਕਿ ਇਹਨਾਂ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ ਤੇ ਇਸ ਮਾਮਲੇ ਦੇ ਵੀ ਅਜੇ ਜਾਣਕਾਰੀ ਆਉਣੀ ਬਾਕੀ ਹੈ ਕਿ ਇਹਨਾਂ ਦਾ ਜਿਹੜਾ ਇਹ ਗਰੋਹ ਹੈ, ਇੰਟਰਨੈਸ਼ਨਲ ਗਰੋਹ ਹੈ ਜਾਂ ਇੱਕ ਆਮ ਤੌਰ ਤੇ ਇਹਨਾਂ ਦੇ ਵੱਲੋਂ ਇਹ ਹਥਿਆਰ ਸਪਲਾਈ ਕੀਤੇ ਜਾਂਦੇ ਸਨ ਤੇ ਕਿਹੜੇ ਲੋਕਾਂ ਨੂੰ ਇਹਨਾਂ ਦੇ ਵੱਲੋਂ ਹਥਿਆਰ ਸਪਲਾਈ ਕੀਤੇ ਜਾਂਦੇ ਸਨ, ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਗੈਂਗਸਟਰਾਂ ਨੂੰ ਇਹਨਾਂ ਦੇ ਵੱਲੋਂ ਸਪਲਾਈ ਕੀਤੇ ਜਾ ਰਹੇ ਸੀ ਜਾਂ ਕਿਸੇ ਹੋਰ ਗਤੀਵਿਧੀ ਦੇ ਤਹਿਤ ਇਹਨਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਜਿਹੜਾ ਵੱਡਾ ਦਾਅਵਾ ਠੋਕਿਆ ਗਿਆ ਸੀ, ਉਸ ਦੇ ਤਹਿਤ ਉਹਨਾਂ ਦੇ ਵੱਲੋਂ ਮਹਿਜ਼ ਪੰਜ ਦਿਨਾਂ ਦੇ ਵਿੱਚ ਇਹ ਮਾਮਲਾ ਸੁਲਝਾ ਲਿਆ ਗਿਆ ਤੇ ਤਿੰਨ ਜਿਹੜੇ ਮੁਲਜ਼ਮ ਨੇ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਵੱਖੋ-ਵੱਖ ਧਾਰਾਵਾਂ ਤਹਿਤ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਇੱਕ ਦੇ ਉੱਤੇ ਤਾਂ ਡੇਢ ਦਰਜਨ ਮਾਮਲੇ ਦਰਜ ਨੇ, ਜਿਸ ਨੂੰ ਵੇਖ ਕੇ ਪੁਲਿਸ ਦੇ ਵੀ ਹੋਸ਼ ਉੱਡੇ ਨੇ ਕਿ ਇਹ ਵੱਡਾ ਮੁਲਜ਼ਮ ਹੈ, ਇਸ ਦੀ ਜਿਹੜੀ ਪਛਾਣ ਹੈ ਡੂੰਘਾਈ ਤੌਰ ਤੇ ਕੀਤੀ ਜਾਵੇਗੀ, ਤਫਤੀਸ਼ ਕਾਫੀ ਜ਼ਿਆਦਾ ਡੂੰਘੇ ਤੌਰ ਤੇ ਕੀਤੀ ਜਾਵੇਗੀ ਤੇ ਇਸ ਦੀਆਂ ਜਿਹੜੀ ਜੜ੍ਹਾਂ ਨੇ ਉਹਨਾਂ ਨੂੰ ਵੀ ਖੰਗਾਲਿਆ ਜਾਵੇਗਾ ਕਿ ਇਸ ਦੀ ਜੜ੍ਹਾਂ ਕਿੱਥੇ-ਕਿੱਥੇ ਜੁੜੀਆਂ ਹੋਈਆਂ ਨੇ। ਇਸ ਸਬੰਧ ਦੇ ਵਿੱਚ ਜਿਹੜੇ ਪੁਲਿਸ ਅਫਸਰ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਹੁਣ ਜੇਲ੍ਹ ਦੀ ਰੋਟੀਆਂ ਦੇ ਲਈ ਅੱਗੇ ਭੇਜਿਆ ਜਾਵੇਗਾ, ਉਹਨਾਂ ਦਾ ਕੀ ਕਹਿਣਾ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਅ, ਫਰੀਦਕੋਟ ਪੁਲਿਸ ਦੀ ਨਾਕਾ ਪਾਰਟੀ ਵੱਲੋਂ ਪੰਜ ਵੈਪਨਸ ਬਰਾਮਦ ਕੀਤੇ ਗਏ ਸੀ ਇੱਕ ਮੁਸਤੈਦ ਚੈਕਿੰਗ ਕਰਦੇ ਹੋਏ ਰਾਤ ਵੇਲੇ, ਤੇ ਜਿਹੜੀ ਨਾਕਾ ਪਾਰਟੀ ਸੀ ਉਹਨੇ ਅ, ਉਹਨੂੰ ਚੇਜ਼ ਵੀ ਕੀਤਾ ਜਿਹੜੇ ਉਹ ਬੰਦੇ ਆਏ ਸੀ ਵੈਪਨਸ ਲੈ ਕੇ, ਬਟ ਅੰਧੇਰੇ ਦਾ ਫਾਇਦਾ ਉਠਾ ਕੇ ਉਹ ਅੱਗੇ ਨਿਕਲ ਗਏ ਸੀ। ਸੋ ਉਸੀ ਲੜੀ ਦੇ ਤਹਿਤ ਫਰੀਦਕੋਟ police in a joint operation with Counter Intelligence Bathinda ਨੇ, ਸਾਰੀਆਂ ਟੀਮਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਇਨ ਦਾ ਪਾਸਟ ਪੰਜ ਡੇਜ਼ ਕੜੀ ਤੋਂ ਕੜੀ ਜੋੜਦੇ ਹੋਏ, ਇਹ ਕੰਪਲੀਟਲੀ ਬਲਾਈਂਡ ਕੇਸ ਸੀ ਜਿਹਨੂੰ ਟੈਕਨੀਕਲ ਇਨਵੈਸਟੀਗੇਸ਼ਨ ਔਰ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹ ਕ੍ਰੈਕ ਕੀਤਾ। ਇਸ ਕੇਸ 'ਚ I would like to specially commend our team led by S P D Jasmeet ji, D S P sub division Faridkot a, a, Shamsher ji, then C I A incharge, then counter int Bathinda incharge, ਔਰ ਇਹ ਸਾਰੀ ਹੀ ਸਾਡਾ ਟੈਕਨੀਕਲ ਸੈੱਲ, ਸਪੈਸ਼ਲ ਬ੍ਰਾਂਚ, ਸਾਰਿਆਂ ਨੇ ਇਹਦੇ ਵਿੱਚ ਬਹੁਤ ਮਿਹਨਤ ਕੀਤੀ। ਪੰਜਾਬ ਪੁਲਿਸ ਦੇ ਜਿੰਨੇ ਵੀ ਸਾਰੇ ਵਿੰਗਸ ਹੈਗੇ ਉਹ ਇਕੱਠੇ ਕੰਮ ਕਰ ਰਹੇ ਹੈ ਔਰ ਉਸੀ ਇੱਕ ਸਿਨਰਜਿਸਟਿਕ ਇਫੈਕਟ ਔਰ ਸ਼ੇਅਰਿੰਗ ਆਫ ਇਨਫੋਰਮੇਸ਼ਨ ਔਰ ਕਲੋਜ਼ ਕੋਆਰਡੀਨੇਸ਼ਨ ਦੇ ਤਹਿਤ ਹੀ ਅ, ਜਿਹੜਾ ਇੱਕ ਬੰਦਾ ਹੈਗਾ by the name of Gurmeet Singh, ਉਹ ਅਰੈਸਟ ਹੁਆ ਚਾਰ ਤਾਰੀਖ ਨੂੰ, ਤੇ ਉਹਦੀ ਪੁੱਛਗਿੱਛ ਤੇ ਹੀ ਤੇ ਫਰਦਰ ਇਨਵੈਸਟੀਗੇਸ਼ਨਸ ਤੇ ਸਾਨੂੰ ਖੁਲਾਸੇ ਹੋਏ and finally we were able to arrest Roshan as well as Ajju. ਅ, ਇਹ ਰੋਸ਼ਨ ਤੇ ਅੱਜੂ, ਇਹਨਾਂ ਤੇ ਪੁਰਾਣੇ ਕਾਫੀ ਪਰਚੇ ਦਰਜ ਨੇ। ਤੇ ਇਹਦੇ ਵਿੱਚ ਮੈਂ ਇੱਕ ਹੋਰ ਮੈਂਸ਼ਨ ਕਰਨਾ ਚਾਹਾਂਗੀ ਕਿ ਵੇਰੀਅਸ ਡਿਸਟ੍ਰਿਕਟਸ ਦੀ ਜਿਹੜੀ ਟੀਮਸ ਸੀਗੀ, ਇਨਕਲੂਡਿੰਗ ਕਪੂਰਥਲਾ, ਇਨਕਲੂਡਿੰਗ ਫਾਜ਼ਿਲਕਾ, ਉੱਥੇ ਵੀ ਸਾਡੀਆਂ ਟੀਮਾਂ ਨੇ ਵਿੱਚ ਰੇਡਸ ਕੀਤੀਆਂ ਹੈਗੀ ਤੇ ਉਨ ਡਿਸਟ੍ਰਿਕਟਸ ਨੇ ਵੀ ਸਾਨੂੰ ਪੂਰਾ ਇਹਦੇ ਵਿੱਚ ਕੋਆਪਰੇਸ਼ਨ ਦਿੱਤਾ ਐਂਡ ਫਾਈਨਲੀ ਰੋਸ਼ਨ ਤੇ ਅੱਜੂ, they have also been arrested. ਸੋ ਇਹਦੇ ਵਿੱਚ ਜਿਹੜਾ ਬੰਦਾ ਹੈ ਗੁਰਮੀਤ ਸਿੰਘ, ਇਹ ਤੇ ਪਹਿਲਾਂ ਦੋ ਪਰਚੇ ਰਜਿਸਟਰਡ ਨੇ। ਇਹ ਦੋਨੋਂ ਹੀ ਪਰਚੇ ਅਸਲਾ ਐਕਟ ਤੇ ਐਨਡੀਪੀਐਸ ਦੇ ਨੇ। ਜਿਹੜਾ ਰੋਸ਼ਨ ਸਿੰਘ ਹੈ ਉਹ ਤੇ ਚੌਦਾਂ ਮੁਕੱਦਮੇ ਦਰਜ ਨੇ ਵੱਖ-ਵੱਖ ਅ, ਜਿਹੜੇ ਸੈਕਸ਼ਨਸ ਹੈ ਉਹਨਾਂ ਦੇ under, and most of them are Arms Act, I P C sections ਨੇ ਤਿੰਨ ਸੌ ਸੱਤ, ਯਾਨੀ ਬਹੁਤ ਮਾੜਾ ਬੰਦਾ ਹੈ ਇਹ। ਔਰ ਅਜੇ ਕੁਮਾਰ।